ਅੱਜ ਕਿੱਥੇ ਨੇ? ਕੋਈ ਦੱਸੋ, ਕੋਈ ਲਿਆਓ ਜਿਹੜਾ ਕਵੇ ਮੈਂ ਲੱਖਾਂ ਨੂੰ ਅੰਮ੍ਰਿਤ ਛਕਾਇਆ ਜੀ। ਕੋਈ ਲਿਆਓ ਨਾ, ਕੋਈ ਬੰਦਾ ਕਵੇ ਸਹੀ ਨਾ ਵੀ ਮੈਂ ਸੰਤ ਹਾਂ ਜੀ, ਮੈਂ ਪੂਰਨ ਬ੍ਰਹਮ ਗਿਆਨੀ ਹਾਂ ਜੀ, ਮੈਂ ਲੱਖਾਂ ਬੰਦਿਆਂ ਨੂੰ ਮੈਂ ਅੰਮ੍ਰਿਤਧਾਰੀ ਬਣਾਇਆ। ਉਹ ਇੱਕੋ ਗੱਲ ਕਹੂਗਾ, ਮੇਰਾ ਡੇਰਾ ਵੇਖ ਲਓ ਆ ਕੇ ਤੁਸੀਂ। ਕੋਈ ਕਹਿੰਦਾ ਜੀ ਮੇਰਾ ਡੇਰਾ 100 ਏਕੜ ਜੇ, ਕੋਈ ਕਹਿੰਦਾ ਜੀ ਮੇਰਾ 500 ਏਕੜ 'ਚ ਹੈ। ਬਣਾਓ ਬਾਬਾ ਜੀ ਡੇਰੇ ਬਣਾਓ, ਤੁਹਾਡੇ ਚੇਲੇ ਲੜ ਲੜ ਕੇ ਮਰਨਗੇ, ਵੇਖਿਓ ਤੁਸੀਂ। ਇਹ ਤੁਹਾਡੇ ਹੁੰਦਿਆਂ ਤੱਕ ਇਸ ਥੋੜੀ ਬਹੁਤੀ ਮੈਨੇਜਮੈਂਟ ਹੈਗੀ ਹੈ, ਅੱਗੋਂ ਨਹੀਂ ਇਹ ਕੰਮ ਚੱਲਣਾ। ਬਜਾਏ ਕਿ ਆਪਾਂ ਬਿਲਡਿੰਗਾਂ ਬਣਾਈਏ, ਸਾਨੂੰ ਸਿੱਖੀ ਦੇ ਬ੍ਰਾਂਡ ਅੰਬੈਸਡਰ ਬਣਾਉਣੇ ਚਾਹੀਦੇ। ਤੁਰਦੇ ਫਿਰਦੇ ਸਿੱਖ ਬਣਾਓ, ਜਿੱਥੇ ਜਾਣ ਉੱਥੇ ਸਿੱਖੀ ਵਧਾਉਣ। ਸਾਨੂੰ ਇਮਾਰਤਾਂ ਨਹੀਂ ਵਧਾਉਣੀਆਂ ਚਾਹੀਦੀਆਂ, ਸਿੱਖ ਵਧਾਉਣੇ ਚਾਹੀਦੇ ਨੇ।